ਹਰੀ ਕਰਤਾਰ ਕਲੋਨੀ ਦੇ ਵਿੱਚ ਬਾਰਿਸ਼ ਤੋਂ ਬਾਅਦ ਪਾਣੀ ਵੜ ਗਿਆ, ਜਿਸ ਦੇ ਨਾਲ ਇੱਕ ਘਰ ਦੇ ਵਿੱਚ ਮਹਿਲਾ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਦੱਸ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਨੂੰ ਫਰਿੱਜ ਤੋਂ ਕਰੰਟ ਲੱਗਿਆ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ ਤੇ ਇਲਾਕਾ ਵਾਸੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਇਲਾਕੇ ਦਾ ਹਾਲ ਹੈ ਜੋ ਬਹੁਤ ਬੁਰਾ ਹੈ। ਕਈ ਵਾਰ ਅਧਿਕਾਰੀਆਂ, ਲੀਡਰਾਂ ਨੂੰ ਦੱਸਿਆ ਗਿਆ, ਪਰ ਕੋਈ ਹੱਲ ਅਜ ਤੱਕ ਨਹੀਂ ਹੋਇਆ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਸਮੱਸਿਆ ਦਾ ਹੱਲ ਕੀਤਾ ਜਾਵੇ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਬਾਈ, ਸਾਰੀ ਵੈਰੀਫਾਈ ਕਰ ਲਾਂਗੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ, ਜਿਸ ਹਿਸਾਬ ਨਾਲ ਜੈਸਾ ਜਿਵੇਂ ਵੀ ਹੋਊਗਾ ਸਿਚੁਏਸ਼ਨ, ਉਹਦੇ ਅਕੋਰਡਿੰਗ ਕਾਰਵਾਈ ਹੋ ਜਾਊਗੀ।
ਬਿਲਕੁਲ ਸਾਹਿਬ, ਮੁਲਾਜ਼ਮਾਂ ਨੇ ਕਹਿ ਜੀ।
ਇਹਨਾਂ ਦੇ ਇਹਨਾਂ ਦੇ ਫਾਦਰ ਸਾਹਿਬ ਵੀ ਆ ਰਹੇ ਨੇ, ਮੈਨੂੰ ਲੱਗਦਾ ਕਿਤੇ ਬਾਹਰ ਗਏ ਨੇ ਪੁੱਤ।
ਉਹ ਤਿੰਨ ਦਿਨ ਬਾਅਦ ਆਣਗੇ ਸਰ।
ਨਹੀਂ, ਇਹ ਕਹਿੰਦੇ ਸਵੇ ਸੱਤ ਅੱਠ ਵਜੇ ਤੱਕ ਮੇਰੇ ਗੱਲ ਆਓ ਤੇ ਅੱਜ ਆ ਰਹੇ ਨੇ।
ਨਹੀਂ ਨਹੀਂ ਨਹੀਂ, ਤਿੰਨ ਦਿਨ ਬਾਅਦ। ਤੂੰ ਚਲੋ ਭਰਾ ਦੇ ਬਿਆਨ ਲਿਖ ਸਕਦੇ ਹੋ, ਭਰਾ ਦੇ ਬਿਆਨ ਆ, ਭਰਾ ਵਾ ਉਹਨਾਂ ਦਾ।
ਲਿਆਓ ਉਹਨਾਂ ਦੇ ਸਟੇਟਮੈਂਟ ਦਾ। ਚਲੋ ਲੈ ਆ ਜਾਓ ਬ੍ਰਦਰ, ਲਿਖਾਉਣ ਤਾਂ ਸਹੀ।
ਹਾਂ, ਲਿਖਾਓ ਬੇਟਾ, ਆਓ ਲਿਖ ਮਿੰਟ ਖੜ ਜਾ।
ਅੱਜ ਬਰਸਾਤ ਆਣ ਕਰਕੇ ਹਰੀ ਕਰਤਾਰ ਕਲੋਨੀ ਗਲੀ ਨੰਬਰ ਤਿੰਨ 'ਚ ਪਾਣੀ ਆ ਗਿਆ ਸੀ। ਉਹਦੇ ਨਾਲ ਘਰ 'ਚ ਕਰੰਟ ਆ ਗਿਆ। ਛੱਤੀ ਸਾਲ ਦੀ ਇੱਕ ਸਾਡੀ ਭੈਣ ਸੀ, ਉਹਦੀ ਡੈਥ ਹੋ ਗਈ। ਉਹਦੇ ਲਈ ਅਸੀਂ ਪੁਲਿਸ ਮੁਲਾਜ਼ਮਾਂ ਨੂੰ ਡੈੱਡ ਬੋਡੀ ਦੀ ਦਰਖਾਸਤ ਕੀਤੀ ਸੀ, ਉਹਨਾਂ ਨੇ ਸਾਨੂੰ ਦਿੱਤੀ ਨਹੀਂ। ਕਹਿੰਦੇ ਜੀ ਉਹਨਾਂ ਦੇ ਹਸਬੈਂਡ ਆਣਗੇ ਫਿਰ ਮਿਲੇਗੀ। ਪੂਰਾ ਇਲਾਕਾ ਡੁੱਬ ਗਿਆ ਜੀ ਪਾਣੀ ਨਾਲ। ਕੋਈ ਡਿਸਪੋਜ਼ਲ ਨਹੀਂ ਚੱਲ ਰਿਹਾ, ਕੋਈ ਮੋਟਰਾਂ ਨਹੀਂ ਚੱਲ ਰਹੀਆਂ, ਪੀਣ ਵਾਲਾ ਪਾਣੀ ਗੰਦਾ ਆ ਰਿਹਾ। ਰੋਜ਼ ਲਾਈਟ ਜਾਂਦੀ ਹੈ, ਰੋਜ਼ ਪਟਾਕੇ ਬੋਲਦੇ ਆ। ਕੋਈ ਬਿਜਲੀ ਮਹਿਕਮੇ ਦਾ ਸੁਧਾਰ ਨਹੀਂ। ਐਸਡੀਓ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਸਾਡਾ ਇਲਾਕਾ ਨਹੀਂ ਹੈਗਾ। ਐਕਸੀਅਨ ਸਾਹਿਬ ਨੂੰ ਕਿਹਾ, ਲਾਈਟ ਬੰਦ ਹੋਈ, ਪਰ ਉਨੀ ਦੇਰ ਚੋਂ ਕੁੜੀ ਮਰ ਚੁੱਕੀ ਸੀ। ਅੱਜ ਸਾਡੀ ਇੱਕ ਭੈਣ ਗਈ ਹੈ। ਅਸੀਂ ਨਹੀਂ ਚਾਹੁੰਦੇ ਕਿ ਘਰ ਦਾ ਕਿਸੇ ਹੋਰ ਦਾ ਜੀ ਜਾਵੇ। ਅਸੀਂ ਸਾਰੀ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ, ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਚਾਹੇ ਸਾਡੇ ਐਮਐਲਏ ਸਾਹਿਬ ਹੈ, ਚਾਹੇ ਸਾਡੇ ਐਮਪੀ ਸਾਹਿਬ ਹੈ, ਚਾਹੇ ਸਾਡੇ ਕੋਈ ਮੰਤਰੀ ਸਾਹਿਬ ਹੈ, ਅਸੀਂ ਸਾਰਿਆਂ ਅੱਗੇ ਦਰਖਾਸਤ ਕਰਦੇ ਹਾਂ। ਅਸੀਂ ਤੁਹਾਡੇ ਹਾਂ, ਅਸੀਂ ਤੁਹਾਨੂੰ ਵੋਟਾਂ ਪਾਈਆਂ ਜਾਂ ਨਹੀਂ ਪਾਈਆਂ, ਪਰ ਮੌਕੇ ਦੇ ਐਮਐਲਏ ਐਮਪੀ ਤੁਸੀਂ ਹੋ। ਅਸੀਂ ਤੁਹਾਡੇ ਅੱਗੇ ਦਰਖਾਸਤ ਕਰਦੇ, ਸਾਡਾ ਹੱਲ ਕਰੋ।
ਤੇ ਘਰ ਦੇ ਜੀ ਨੂੰ ਹੋਰ ਕਿਸੇ ਜੀ ਨੂੰ ਬੋਡੀ ਨਹੀਂ ਦੇ ਰਹੇ?
ਬਾਅਦ ਬੱਚਿਆਂ ਦੀ ਕੁੜੀ ਬੈਠੀ ਸੀ ਜੀ, ਉਹਨਾਂ ਦੇ ਭਰਾ, ਸਾਰਾ ਖਾਨਦਾਨ ਇੱਥੇ ਹੀ ਬੈਠਾ ਜੀ, ਉਹਨਾਂ ਦੇ ਫ- ਦਾਦਾ ਜੀ, ਉਹਦੇ ਪਿਓ ਫਾਦਰ ਸਾਹਿਬ, ਡੈੱਡ ਬੋਡੀ ਨਹੀਂ ਦਿੰਦੇ ਪਏ ਜੀ ਸਾਨੂੰ, ਦੱਸੋ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਸਾਨੂੰ ਡੈੱਡ ਬੋਡੀ ਦਿਓ, ਅਸੀਂ ਬੱਚੇ ਉਹਦਾ ਕੁੜੀਆਂ ਦਾ ਸੰਸਕਾਰ ਕਰ ਸਕੀਏ। ਉਹਦਾ ਘਰ ਵਾਲਾ ਆਉਣ ਵਾਲਾ ਹੈ। ਮਾਂ ਆਪਣੀ ਅ, ਬੱਚਾ ਆਪਣੀ ਮਾਂ ਨੂੰ ਦੇਖਣ ਲਈ ਤਰਸ ਰਿਹਾ, ਰੋ ਰਿਹਾ, ਕੁਰਲਾ ਰਿਹਾ, ਉਹ ਸੁਣਵਾਈ ਨਹੀਂ ਹੁੰਦੀ ਵੀ ਸਾਡੀ।
ਕੋਈ ਐਮਐਲਏ ਆਇਆ?
ਹਲੇ ਅ, ਵਿਸ਼ਾਲ ਜੀ ਨੇ, ਅ, ਸਾਡੇ ਪ੍ਰੈਸ ਰਿਪੋਰਟਰ ਸਾਹਿਬ ਜੀ, ਉਹਨਾਂ ਨੇ ਫੋਨ ਕੀਤੇ ਸੀ, ਉਹਨਾਂ ਨਾਲ ਗੱਲ ਹੋਈ ਹੋਵੇ, ਸਾਨੂੰ ਪਤਾ ਨਹੀਂ।
ਮਿਲ ਸਕਦੀ ਹੈ ਇਹਨਾਂ ਨੂੰ ਕੀ ਆਸ਼ਵਾਸਨ ਦੇ ਚੱਲੇ ਹੋ?
ਨਹੀਂ, ਅਸੀਂ ਚੈੱਕ ਕਰਦੇ ਹਾਂ, ਉਹਦਾ ਮੌਕਾ ਦੇਖਦੇ ਹਾਂ ਵੀ ਕੀ ਹੋਇਆ।
ਜੀ ਜੀ।
ਮਤਲਬ ਉਹਦੇ ਅਕੋਰਡਿੰਗ ਚੈੱਕ ਕਰਕੇ ਅਗਰ ਉਹਦੇ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੋਈ, ਉਹਦੇ ਵਿੱਚ ਕੀ ਹੋਇਆ, ਕਰੰਟ ਲੱਗਿਆ, ਕੀ ਹੋਇਆ, ਸਾਰਾ ਚੈੱਕ ਕਰਕੇ ਉਸ ਹਿਸਾਬ ਨਾਲ ਦੇਖ ਲਾਂਗੇ।
ਜੀ ਜੀ ਜੀ।
ਨਹੀਂ, ਅਸੀਂ ਤਿਆਰ ਹਾਂ ਜੀ, ਅਸੀਂ ਤਿਆਰ ਹਾਂ ਹਰ ਚੀਜ਼।
ਇੱਕ ਮਿੰਟ ਸਰ, ਇੱਕ ਮਿੰਟ ਸਰ। ਜਿਸ ਤਰ੍ਹਾਂ ਇਹਨਾਂ ਦੇ ਬਿਆਨ ਨੇ, ਜਿੱਦਾਂ ਇਹ ਫੈਮਿਲੀ ਵਾਲੇ ਨੇ, ਇਹਨਾਂ ਦੇ ਫੈਮਿਲੀ ਵਾਲੇ ਦੇ ਬਿਆਨਾਂ ਦੇ ਵੈਰੀਫਾਈ ਤਾਂ ਜ਼ਰੂਰ ਕਰੋ ਸਰ, ਲੇਕਿਨ ਚਲੋ।
ਬ੍ਰਦਰ, ਵੈਰੀਫਾਈ ਤਾਂ ਵੈਰੀਫਾਈ ਤਾਂ ਕਰਨਾ ਪੈਣਾ ਨਾ ਕੀ। ਵੈਰੀਫਾਈ ਕਰਦੇ ਪਏ ਆ, ਫਿਰ ਦੇਖ।
City home news ਲਈ ਵਿਕਾਸ ਤੇ ਨਵਲ ਦੀ ਰਿਪੋਰਟ।